ਸਰਕਾਰ ਨਾਲ ਲੱਗਾ ਤੁਹਾਡੇ ਸਿਰ ਤੇ ਲੈ ਰਹੇ ਆ ਸਾਨੂੰ ਪਤਾ ਹੈ ਕਿ ਜਦੋਂ ਸਾਡੇ ਤੇ ਭੀੜ ਆਈ ਤੁਸੀਂ ਖੜੋਗੇ ਤੇ ਤੁਸੀਂ ਉਹ ਸੱਚ ਕਰਕੇ ਦਿਖਾ ਸਕਾ ਇਹ ਪੂਰੇ ਦੇਸ਼ੇ ਵਿੱਚ ਤੇ ਪਾਸ ਕਰਕੇ ਪੰਜਾਬ ਦੇ ਵਿੱਚ ਅੱਜ ਤੱਕ ਪੱਤਰ ਕਰਨ ਦੇ ਹੱਕ ਤੇ ਇਡਾ ਵੱਡਾ ਅੰਦੋਲਨ ਨਹੀਂ ਹੋਇਆ ਕਿ ਜਦੋਂ ਇੱਕ ਮਾਨਵ ਦਾ ਵੱਡਾ ਸ਼ਹਿਰ ਵੱਡਾ ਜਾਨ ਲਗਾਤਾ ਹੋਵੇ ਲੇਕਿਨ ਹਾਂ ਉਹ ਜਗਾ ਪੈਂਦੀ ਹੈ ਪ੍ਰਧਾਨ ਜੀ ਕਹਿੰਦੇ ਆ ਜਿੰਦੂ ਜੀ ਕਹਾਂਦੀ ਕਹਿੰਦੇ ਜਗਾ ਵੱਡੀ ਕਰ ਲਿਆ ਕਰੋ ਪੱਤਰਕਾਰਾਂ ਦੇ ਕੱਠੇ ਜਾਣਾ ਹੁੰਦਾ ਹੈ ਪ੍ਰਧਾਨ ਜੀ ਸਾਨੂੰ ਇਹ ਨਹੀਂ ਪਤਾ ਸੀ ਕਿ ਤੁਸੀਂ ਸਾਡੀ ਮੀਤ ਤੋਂ ਚਾਰ ਪੰਜ ਪੁਰਾ ਕੱਫੇ ਹੋ ਗਏ ਹੋਗੇ ਸਾਡੇ ਦਾ ਸਹਦਿਆਂ ਮੀਤਾਂ ਹੀ ਇਹੜੀਆਂ ਉਹ ਤੋਂ ਵੱਧ ਤੁਸੀਂ ਜਿਹੜੀ ਸੰਗਤ ਲੈ ਕੇ ਆਏ ਲੋਕ ਲੈ ਕੇ ਆਏ ਹੋ ਉਸੇ ਦਾ ਕਦੇ ਹੌਸਲੇ ਦੂਗੇ ਬਲੰਦ ਕਰ ਦਿੱਤੇ ਤੇ ਅੱਜ ਅੱਜ ਗੱਲ ਕਹਿ ਰਹੇ ਆ ਇਹ ਭਾਰਤ ਦੇ ਇਤਿਹਾਸ ਵਿੱਚ ਅੱਜਾਦਾਂ ਲਿਖਿਆ ਜਾਣਾ ਹੈ ਅੱਜਾਦਾਂ ਭਾਰਤ ਦੇ ਇਤਿਹਾਸ ਵਿੱਚ ਸਭ ਤੋਂ ਖਾਸ ਹੈ ਕਿਉਂਕਿ ਅੱਜ ਪੰਜਾਬ ਨੇ ਜਿਹੜੇ ਸਾਮੀਆਂ ਬੋਲਣ ਪੰਜਾਬ ਲਈ ਲੜਾਈ ਕੀਤੀ ਸੀ ਅੱਜ ਦਿੱਤੇ ਪੂਰੇ ਭਾਰਤ ਦੇ ਵਿੱਚ ਪੱਤਰ ਜਾਨਾਂ ਤੇ ਹਮਲੇ ਹੋ ਰਹੇ ਆ ਪੱਤਰ ਹੋ ਰਹੇ ਆ ਪੱਤਰ ਕਰਨ ਦੇ ਸੈਂਕੜੇ ਬੰਦ ਕੀਤੇ ਜਾ ਰਹੇ ਆ ਜੇਹਾਂ ਗੰਦ ਕੀਤੇ ਜਾਣਾ ਹੈ ਉਹ ਤੇ ਵੀ ਪੰਜਾਬ ਲੋਹੜੀ ਕਰ ਰਿਹਾ ਹੈ ਪੰਜਾਬ ਲੋਹੜੀ ਕਰ ਰਿਹਾ ਹੈ ਸਾਡੇ ਸਾਥੀ ਵੀ ਜਿਹਨਾਂ ਤੇ ਪਰਚਾ ਮਿੰਟੂ ਗੁਸਰੀਆ ਜਲਾਸੀ ਜੱਡੀ ਕਰ ਇਕੱਠੇ ਹੋਏ ਐਵੇਂ ਚੋਰ ਦਾ ਫੈਸਲਾ ਕਰਤਾ ਆਪਾਂ ਕਿਸ ਨਾਮ ਤੇ ਲਈਏ ਕਣਸਿਆ ਆਖਾ ਅਸੀਂ ਕੋਲ ਜਿਹੜਾ ਫੈਸਲਾ ਲੈਣਾ ਹੈ ਤੇ ਸਭ ਤੋਂ ਵੱਡਾ ਫੈਸਲਾ ਅਸੀਂ ਆਪਾਂ ਵਿਆਕਾਂ ਦੀ ਵਿਚਾਰੀ ਤੇ ਲੈਣਾ ਹੈ ਇਹ ਜੱਤਾ ਦੀ ਕਹਿਣੀ ਜੱਤਾ ਲੱਗ ਜਾਂਦਾ ਪਰ ਸਰਕਾਰ ਦੀ ਹਰ ਤਰੀਕੇ ਪੱਤਾ ਸਟੈਂਡ ਕਰ ਦਿੱਤੇ ਨਾ ਅੱਜ ਪਰਦਾ ਲੱਗਣਾ ਨਹੀਂ ਹੈ ਨਾ ਸਰੋਂ ਦੇਹੜਾ ਦੇ ਕੋਲ ਸਾਡੇ ਲੋਕਾਂ ਨੇ ਸਾਡੇ ਜ਼ਿਲ੍ਹੇ ਮਰਜ਼ੀ ਤੇ ਆਵਾਜ਼ੋ ਜਾਣ ਜਿੰਨਾ ਵਾਦੀ ਕਰਦੇ ਰੋ ਜਾਣ ਪਰ ਅਸੀਂ ਜਿੰਨਾ ਤੇ ਸਾਡੇ ਲੋਕ ਹੈ ਅਸੀਂ ਲੋਕ ਵੱੱਟੀ ਗੱਲ ਕਰਦੇ ਰਹਿਾਂਗੇ ਸਾਡੀ ਜਿਹੜੀ ਆਵਾਜ਼ ਹੈ ਉਹ ਲੋਕ ਵੱੱਟੀ ਰਹੂਗੀ ਬੜੇ ਲੋਕ ਕਹਿੰਦੇ ਆ ਕਿ ਪੱਤਰਕਾਰਾਂ ਨੂੰ ਇੱਕ ਨੂੰ ਨਹੀਂ ਜਾਨਣਾ ਚਾਹੀਦਾ ਬਿਲਕੁਲ ਨਹੀਂ ਕਰਨਾ ਚਾਹੀਦਾ ਪਰ ਜਿਵੇਂ ਕਹਿੰਦਾ ਬੋਲਿਆ ਸੀ ਕਿ ਸੁਪੂ ਨੇ ਸਭ ਕਾਰ ਕਰਿਆ ਸੀ ਇਹਨੂੰ ਸਾਰੇ ਹੀਲੇ ਮੋਕੇ ਆ ਬਰਾਬਰ ਆਟ ਪੋਣਾ ਪੈਣਾ ਉਹ ਵੀ ਹਸਾਰੇ ਹੀਲੇ ਮੋਕੇ ਸੀ ਇਹ ਸਰਕਾਰ ਦੇ ਕੋਲ ਸੀ ਹਰ ਕੀ ਕਰ ਦੇ ਲਿਆ ਤੇ ਫਿਰ ਲੋਕਾਂ ਨੂੰ ਕਿਹੜੀ ਚਾਰਾ ਦਿੰਦਾ ਤੇ ਮੇਰੇ ਇਹਨਾਂ ਨੂੰ ਦੱਸਣਾ ਪੈਂਦਾ ਅੱਜ ਅਜਾ ਲੱਗਿਆਗਾ ਇਸ ਸਰਕਾਰ ਨੂੰ ਪੰਜਾਬ ਦੇ ਲੋਕ ਇਸ ਤਰੀਕੇ ਨਾਲ ਫਤਿਹ ਕਰੇ ਨੇ ਤੇ ਇਸ ਤਰੀਕੇ ਨਾਲ ਫਤਿਹ ਕਰ ਰਹੇ ਨੇ ਕਿ ਮੈਂ ਸਾਰਾ ਪ੍ਰੈਸ ਇਕੱਲਾ ਪਾਵਾ ਜਿੱਦਾਂ ਜੇ ਸਾਰੇ ਪੱਤਰਕਾਰ ਆਏ ਆ ਮਾਧਿਆ ਮਾਲਵਾ ਆਪਾਂ ਸਾਰੇ ਕਾਸੇ ਇੰਨੇ ਵੀ ਪੱਤਰਕਾਰ ਆਏ ਆ ਤਾਰਾਂ ਦੇ ਪਰਖ ਜਿਹੜਾ ਮੰਨ ਪੱਤਰ ਦਿੱਤੇ ਸਾਰਿਆਂ ਨੇ ਵੱਖ-ਵੱਖ ਜਗ੍ਹਾ ਤੋਂ ਪ੍ਰਦੈਸ਼ ਦਿੱਤਾ ਹੈ ਮੇਰਾ ਸਾਰਾ ਆ ਕੇ ਸਹਿਯੋਗ ਹੈ ਕਿ ਕਿਸੇ ਪੱਤਰਕਾਰ ਨੂੰ ਦੇਰੇ ਜੀ ਨਾਲ ਕੋਈ ਠੱਪਾ ਗਿਲਾਂ ਹੋਵੇ ਰਾਸਾਰੇ ਸਾਥੀਆਂ ਤੋਂ ਮਾਫ਼ੀ ਲੱਗਦਾ ਹੈ ਕਿ ਤੁਹਾਡੇ ਗਲੇ ਮੇਰੇ ਸ਼ਰਮਾਤੇ ਕੁਝ ਵੀ ਆ ਗਿਆ ਸਾਰੇ ਗਲੇ ਚੇਕ ਪੈਸਾ ਪਾ ਕੇ ਕਿ ਆਇਆ ਤੁਹਾਡਾ ਤਾਂ ਜਰਦਾ ਧੰਨਵਾਦ ਇਹ ਕੋਈ ਪੁਲੰਮ ਦੇ ਵਿੱਚ ਗੱਦੀ ਹੈਗੇ ਤਾਂ ਮਾਫ਼ੀ ਚਾਹਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸਰਕਾਰ ਭੁਰਾ ਬਾਸ ਸਰਕਾਰ ਭੁਰਾ ਬਾਸ ਇਹਦੀ ਇੱਕ ਬੇਨਤੀ ਹੈ ਭਰੂਰ ਬੱਸ 3B 11 80